ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਬਡਰੁੱਖਾਂ ਬੋਰ ਦੇ ਵਿੱਚ ਮਾਰਨ ਕੈਮਰਾ ਤੇ ਤੁਹਾਨੂੰ ਦਿਖਾਉਣੇ ਹੈਗੇ। ਇੱਧਰ ਬੈਠੇ ਆਪਣੇ ਮਿਸਤਰੀ ਜੀ ਤੇ ਇੱਧਰ ਹਣੀ ਤਾਰ ਤੂਰ ਲਾਉਣ ਲੱਗ ਰਿਹਾ ਹੈਗਾ। ਤਾਰ ਤੂਰ ਲਾਹਾਂਗੇ ਤੇ ਕੈਮਰਾ ਕੱਸਾਂਗੇ ਇਹਦੇ ਵਿੱਚ। ਤੁਹਾਨੂੰ ਬੋਰ ਦਿਖਾਉਣੇ ਹੈਗੇ। ਆ ਰਿਹਾ ਜੀ ਉਹ ਬੋਰ ਜਿਹਦੇ ਵਿੱਚ ਆਪਾਂ ਕੈਮਰਾ ਮਾਰਨਾ ਗਾ ਤੇ ਕੈਮਰਾ ਮਾਰਾਂਗੇ। ਇੱਧਰ ਹਣੀ ਤਾਰ ਤੂਰ ਲਾਹੀ ਜਾਂਦਾ ਗਾ ਤੇ ਇੱਧਰ ਆਪਣਾ ਕੈਮਰਾ ਵੀ ਕੱਸਿਆ ਗਿਆ। ਕੈਮਰਾ ਚੱਲ ਪਿਆ ਜੀ ਆਪਣਾ। ਸੋ ਆ ਜਾਓ, ਖਿੱਚੀ ਨਾ ਇੱਕ ਮਿੰਟ। ਸੋ ਤੁਹਾਨੂੰ ਦੱਸਦੇ ਹਾਂ ਜੀ, ਬੋਰ ਦੇ ਵਿੱਚ ਪ੍ਰੋਬਲਮ ਇਹ ਹੈਗੀ ਕਿ ਇਹ ਬੋਰ ਆ ਜਿਹੜਾ ਉਹ ਰੇਤਾ ਮਾਰਦਾ, ਰੇਤਾ ਮਾਰਦਾ ਬਹੁਤ ਜ਼ਿਆਦਾ, ਤੇ ਤਾਂ ਹੀ ਆਪਾਂ ਕੈਮਰਾ ਪਾ ਕੇ ਚੈੱਕ ਕਰਾਂਗੇ ਤੇ ਕੈਮਰਾ ਪਾ ਕੇ ਦੇਖਾਂਗੇ ਵੀ ਇਹ ਰੇਤਾ ਕਿਉਂ ਮਾਰਦਾ ਹੈਗਾ। ਆਜੋ ਜੀ। ਲਓ ਜੀ, ਹੁਣ ਛੱਡਾਂਗੇ ਜੀ ਆਪਾਂ ਆਪਣਾ ਕੈਮਰਾ।
ਅੰਦਰ ਬਹਿ ਜਾਓ ਕੋਠੀ 'ਚ, ਫੇਰ ਦੇਖ ਲਿਓ।
ਲਓ ਜੀ, ਆ ਚੱਲੇ ਜੀ ਆਪਣਾ ਕੈਮਰਾ।
ਕੀ ਨਾਮ ਹੈ ਤੁਹਾਡਾ ਜੀ?
ਪਾਲਾ ਸਿੰਘ।
ਮੋਬਾਈਲ ਨੰਬਰ ਕਿੰਨਾ ਜੀ ਤੁਹਾਡਾ?
ਅਠਾਨਵੇਂ ਅੱਠ ਸੌ ਸਤਾਸੀ ਬਹੱਤਰ ਸੱਤ ਸੌ ਅਠਾਨਵੇਂ।
ਬਹੱਤਰ
ਸੱਤ ਸੌ ਅਠਾਨਵੇਂ। ਇੱਕ ਮੁੰਡੇ ਦਾ ਲਿਖ ਲਓ।
ਸੱਤ ਸੌ ਅਠਾਨਵੇਂ।
ਅਠਾਨਵੇਂ।
ਮੁੰਡੇ ਦਾ ਕਿੰਨਾ? ਉਹਦਾ ਨਾਮ ਕੀ?
ਜਸਵੀਰ।
ਕਿੰਨਾ ਜੀ?
ਚੁਰਾਨਵੇਂ ਛੇ ਸੌ ਤਰਤਾਲੀ ਇਕਤਾਲੀ ਇੱਕ ਸੌ ਨੱਬੇ।
ਹਾਂ ਜੀ। ਇਕਤਾਲੀ ਇੱਕ ਸੌ ਨੱਬੇ।
ਹਾਂਜੀ।
ਬੋਰ ਕਿੰਨਾ ਡੂੰਘਾ ਜੀ ਇਹ?
ਬੋਰ ਤਾਂ ਚਾਰ ਸੌ ਤੋਂ ਉੱਤੇ ਹੀ ਹੋਊ, ਘੱਟ ਨਹੀਂ ਹੈ।
ਫੈਂਟਰੀ ਹੈ, ਕੈਵਿਟੀ?
ਫੈਂਟਰ।
ਮੋਟਰ ਕਿੰਨੇ ਦੇ ਪਾਈ ਤੀ?
ਮੋਟਰ ਦੋ ਦੀ ਪਹਿਲਾਂ, ਡੇਢ ਦੀ ਕਹਿੰਦੇ, ਇੱਕ ਦੀ ਦਿੱਤੀ, ਡੇਢ ਦੀ ਦਿੱਤੀ ਪਹਿਲਾਂ।
ਆ ਦੇਖੋ ਇੱਕ ਮਿੰਟ, ਤਾਂ ਕਰਾਈ ਕੈਮਰਾ।
ਉੱਪਰ ਕਰੀ ਮਾੜਾ ਜਿਹਾ।
ਉੱਪਰ ਕਰੀ ਹਣੀ। ਆਏ ਨਾ ਵਿੱਚ ਨੂੰ ਬੜਿਆ ਹੁੰਦਾ ਜੀ।
ਨਾ ਨਾ ਨਾ, ਕੁਛ ਨਹੀਂ ਹੈਗਾ। ਚੱਲ ਜਾਣ ਦੇ, ਇਹਦਾ ਮੋਟਰ ਚੱਲੀ ਹੋਈ ਯਾਰ, ਪਹਿਲਾਂ ਪੁਰਾਣਾ ਬੋਰ ਆ।
ਚੱਲ ਚੱਲ ਥੱਲੇ।
ਬਸ।
ਕਿੰਨਾ ਹੋ ਗਿਆ?
ਇੱਕ ਸੌ ਸੰਤਾਲੀ।
ਚੱਲ ਜਾਣ ਦੇ।
ਜਾਣ ਦੇ।
ਮੜਾ ਤਾਂ ਜਾ ਕੇ ਛੱਡੀ, ਜਾਣ ਦੇ। ਮੋਟਰ ਲਵੇ ਹੈਗੀ ਕੋਈ ਹੋਰ?
ਹਾਂ।
ਮੋਟਰ ਹੋਰ ਤਾਂ ਨਹੀਂ ਲੱਭਦੀ?
ਨਾ, ਹੋਰ ਮੋਟਰ ਨਹੀਂ ਕੋਈ ਲੱਗੇ। ਹੋਰ ਤਾਂ ਜੱਗੀ ਵਾਲੀ ਤਾਂ ਚੱਲੀ ਹੋਈ ਨਹੀਂ ਕਦੇ।
ਮੇਰਾ ਚੱਲਦੀ ਨਹੀਂ, ਇਹਦਾ ਬੜੀ ਦੂਰ।
ਮੋਟਰ ਕਿੰਨਾ ਟਾਈਮ ਹੋ ਗਿਆ?
ਹੌਲੀ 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 ਉੱਪਰ ਕਰੀ।
ਹਾਂ,
ਉੱਪਰ ਕਰੀ। ਮੋਟਰ ਕਿੰਨਾ ਟਾਈਮ ਹੋ ਗਿਆ ਗੱਡੀ ਨੂੰ?
ਮੈਂ ਕਹਿਣਾ ਜੀ, ਮੈਂ ਕਹਿਣਾ ਵੀ ਲਵੇ ਕੋਈ ਹੋਰ ਮੋਟਰ ਹੈਗੀ, ਆਪਾਂ ਜੇ ਪਾਣੀ ਇਹਦੇ ਵਿੱਚ ਪਾਉਣਾ ਹੋਵੇ ਬੋਰ 'ਚ ਕੋਈ ਪਾਈਪ ਲਾ ਕੇ।
ਮੋਟਰ ਅੱਗੇ ਗੱਡੀ ਆ।
ਆਏ ਨਹੀਂ ਹੈਗਾ।
ਆਏ ਨਹੀਂ ਹੋ ਗਿਆ।
ਹੈ ਨਹੀਂ ਕੋਈ ਮੋਟਰ ਨੇੜੇ ਤੇੜੇ?
ਸੰਦੀਪ ਗੋਸਾਈ ਫੋਨ ਆ ਜਾਂਦਾ।
ਕੋਈ ਨਾ, ਬਾਤ ਕਰਦਾ। ਕਿੰਨਾ ਹੋ ਗਿਆ? ਥੱਲੇ ਚੱਲ ਹੌਲੀ ਹੌਲੀ। ਕਿਤੇ ਅੜਦੀ ਤੀ ਮੋਟਰ ਮਾੜੀ ਮੋਟੀ ਇਹ?
ਪਹਿਲਾਂ ਅੜਦੀ ਤੀ।
ਕਿੰਨੇ ਕੁ ਫੁੱਟ ਤੇ?
ਐ ਭਾਈ ਕੋਈ ਜਵਾਬ ਹੀ ਨਹੀਂ ਹੁਣ ਤਾਂ ਐਵੇਂ।
ਕਿੰਨੀ ਕੁ ਥਾਂ ਖੜ ਜਾਂਦੀ ਤੀ?
ਖਾਸੀ ਖੜ ਜਾਂਦੀ ਸੀਗੀ, ਮਸਾਂ ਪਾਈ ਤੀ, ਚੱਕ ਛੱਡ ਚੱਕ ਛੱਡ ਜੇ ਕਰਕੇ।
ਠੀਕ ਹੈ ਜੀ। ਚੱਲ ਥੱਲੇ ਚੱਲ, ਹੌਲੀ ਹੌਲੀ ਜਾਣ ਦੇ ਥੱਲੇ।
ਤੇਜਾ ਹੁਣੀ ਗਿਆ, ਆਉਂਦਾ ਉਹ ਵੀ, ਉਹ ਦੂਜੇ ਭਾਈ ਦੀ ਮੋਟਰ ਦੇਖਦਾ ਤੇ ਉਹ ਲੱਗਿਆ ਰੇਤਾ ਜਿੱਦਾਂ ਦੀ ਆਹ ਮੋਟਰ ਪਾਈ ਆ ਉਦੋਂ ਦੀ ਆਉਣ।
ਉਹ ਵੱਡੀ ਮੋਟਰ ਹੈ ਜੀ ਇਹ।
ਤਾਰ ਕੱਢੀ ਕਿਤੇ ਕੱਢ ਕੱਢ।
ਆ ਖਿੱਚਦੇ ਸਿੰਦੇ ਦੇ।
ਟੈਂਕੀ ਟੂੰਕੀ 'ਚ ਪਾਣੀ ਹੈਗਾ ਜੀ ਹੁਣ?
ਹੂੰ।
ਟੈਂਕੀ 'ਚ ਪਾਣੀ ਹੈਗਾ ਆਪਣੇ 'ਚ?
ਟੈਂਕੀ ਥੋੜਾ ਬਹੁਤ ਹੀ ਹੋਊ, ਰਾਤ ਦੀ ਖੜੀ ਆ ਮੋਟਰ। ਛੱਡਣਾ ਪਊ ਪਾਣੀ।
ਹਾਂ ਜੀ।
ਇਹ ਪਤਾ ਨਹੀਂ ਲੱਗਦਾ।
ਥੱਲੇ ਤਾਂ ਸਾਫ਼ ਹੈ ਜੀ, ਉੱਤੇ ਗੰਧਲਾ ਥੋੜੀ ਜਿਹੀ।
ਹੈਂ?
ਥੱਲੇ ਤਾਂ ਸਾਫ਼ ਹੈ। ਉੱਪਰ ਕਰ, ਉੱਪਰ ਥੋੜਾ, ਬਸ ਥੱਲੇ ਕਰ।
ਥੱਲੇ ਕਰ।
ਥੋੜਾ ਜਿਹਾ ਜਮੀ, ਥੋੜਾ ਜਿਹਾ ਕਰੀ ਹਣੀ, ਥੱਲੇ ਕਰੀ ਜਮਾ ਥੋੜਾ ਜਿਹਾ ਜਮੀ। ਬਸ ਉਹ ਸੀਗਾ ਜੀ ਟੁੱਟ ਟੁੱਟਿਆ ਟੁੱਟਿਆ ਹੋਇਆ।
ਆ ਦੀ ਆ ਦੀ ਉਹ ਦੀ ਉਹ ਬੈ ਉਹ
ਕਿੰਨੇ ਫੁੱਟ ਹੋ ਗਿਆ?
ਉੱਤੇ ਪੂਰ ਕਲਿੱਕਲੀ ਵੀ ਬਾਈ ਨੇ ਦੱਸਦਾ ਹੀ ਪਹਿਲਾਂ, ਕਹਿੰਦਾ ਬੁਰਕੀ ਨਿਕਲੀ ਹੋਈ ਉਹ ਦੇ ਹਮਨੇ ਦੇ ਉਹ।
ਹੂੰ।
ਨਹੀਂ, ਉਹ ਨਿੱਕੀ ਨਿਕਲੀ ਹੋਈ, ਉਹ ਦੇਖੋ ਜੀ ਡੀਟੀ ਨਿਕਲੀ ਹੋਈ।
ਹਾਂ, ਡੀਟੀ ਨਿਕਲੀ ਆ ਦੇ।
ਜਮੇ ਹੀ ਹੌਲੀ ਕਿਦਾਂ ਥੱਲੇ ਕਰੀ ਥੋੜਾ ਜਿਹਾ ਬਸ।
ਬਸ ਉਹ ਦਿੰਦਾ ਰੋੜੇ ਨਹੀਂ ਬਰਾਬਰ ਹੈ ਚਿੱਟਾ ਯਾਰ।
ਉਹ ਉੱਥੋਂ ਆਏ।
ਕਿੰਨਾ ਹੋ ਗਿਆ? ਫਿਰ ਸਕਰੀਨ ਸ਼ਾਟ ਲੈ ਲਈ ਸਾਫ ਕਰਕੇ ਪੂਰਾ।
ਹਟ ਜੀ, ਇਹ ਕਿੱਥੇ ਖੜਾ ਕੇ ਰੱਖੀ ਨਹੀਂ, ਥੋੜਾ ਜਿਹਾ ਉੱਪਰ ਚੱਕੀ ਜਮੀ ਥੋੜਾ ਜਿਹਾ।
ਬਸ ਬਸ ਬਸ, ਉਰੀ ਖੜਾ ਲੈ ਪੂਰੀ ਉਹਦੀ ਲੈ ਕਰ ਇਹਦੀ ਲੈ।
ਹਟ ਜੀ, ਉਹ ਲਵੋਂ ਲੈ ਸੀ, ਉਹ ਤਾਂ ਮਾੜਾ ਜਿਹਾ ਪੂਰੀ ਦੀ ਵੀ ਲਵਾਂਗੇ। ਚਲੋ ਜੀ, ਚੱਲ ਹਣੀ।
ਕਿੰਨਾ ਹੋ ਗਿਆ?
ਬਾਈ ਇੱਥੇ ਅੜਦਾ ਅੜਦੀ ਤੀ।
ਇੱਕ ਸੌ ਪਚਾਸੀ ਤੋਂ ਟੁੱਟਿਆ ਹੋਇਆ ਜੀ। ਬਸ ਇੱਕ ਸੌ ਪਚਾਸੀ ਤੋਂ ਟੁੱਟਿਆ ਹੋਇਆ ਜੀ।
ਨਾਲੇ ਕਹਿੰਦੇ ਡਰਾਈਵ ਇੱਕ ਸੌ ਸੱਠ ਫੁੱਟ ਹੈ, ਹੁਣ ਕਿੰਨੀ ਪਾਈ ਦੀ ਹੈ?
ਨਹੀਂ, ਇੱਕ ਸੌ ਸੱਠ ਨਹੀਂ ਜੀ, ਦੋ ਅੜ ਰਹੇ ਵਾਲੀ।
ਸੌ ਦੋ।
ਇੱਕ ਸੌ ਅੱਸੀ ਤੇ ਆਇਆ ਜੀ। ਇੱਥੇ ਹੀ ਆ, ਇੱਥੇ।
ਇੱਥੇ ਇੱਥੇ ਮੈਂ ਮੈਂ
ਠੀਕ ਹੈ ਠੀਕ ਹੈ ਠੀਕ।
ਬਸ। ਚੱਲ ਥੱਲੇ ਹਣੀ।
ਇਹ ਸਾਈਡ ਹੀ ਗਲਤ ਪਿਆ ਹੋਇਆ।
ਬਾਈ।
ਫਿਰ ਇਹਦਾ ਹੱਲ ਹੈਗਾ ਕਿ
ਕਰਾਂਗੇ ਜੀ।
ਫਿਰ ਆਪਾਂ ਦੇਖ ਲਈਏ ਮਾੜਾ ਜਿਹਾ ਬੋਰ ਬੋਰ ਭਰਿਆ ਥੱਲੋਂ ਕੀ ਗੱਲਬਾਤ ਹੈ।
ਚਲੋ ਦੋ ਸੌ ਤੱਕ ਤਾਂ ਕੁਛ ਨਹੀਂ ਆਇਆ ਸੀਗਾ, ਗਾਹਾਂ ਭਾਈ ਪਤਾ ਨਹੀਂ ਐਵੇਂ ਆਪਾਂ ਤਾਂ।
ਕੋਈ ਗੱਲ ਨਹੀਂ, ਆਪਾਂ ਦੇਖ ਲੈਂਦੇ ਕਿੰਨਾ ਡੂੰਘਾ ਬੋਰ ਲੱਗਿਆ, ਕੀ ਕੁਛ ਪਿਆ, ਕਿੰਨਾ ਫੈਂਟਰ ਆ, ਸਾਰਾ ਕੁਛ ਹੀ ਦੱਸ ਦਾਂਗੇ ਤੁਹਾਨੂੰ।
ਹਾਂ
ਤੈਨੂੰ ਪਤਾ ਲੱਗ ਜਰਾ।
ਹਾਂ
ਹਾਂਜੀ ਹਾਂਜੀ ਹਾਂਜੀ।
ਤਾਰ ਦੱਸੂ ਪਰ ਤੇ ਹੁਣੀ ਕਰ ਜੂਗਾ ਬਈ ਬਣ ਕੇ। ਤੇ ਹੁਣ ਕੀ ਲੈਣਾ ਪਊ? ਮਸ਼ੀਨ ਲੈਣੀ ਪਊ ਦੁਬਾਰੇ।
ਕੇਰਾਂ ਦੇਖ ਲਈਏ ਆਪਾਂ ਜੀ ਇਹਨੂੰ ਸਾਰੇ ਨੂੰ ਦੇਖ ਕੇ, ਉਹ ਤੋਂ ਬਾਅਦ ਮੋਟਰ ਦਾ ਵੀ ਦੇਖਣਾ ਪਊਗਾ ਫਿਰ।
ਹਾਂਜੀ ਹਾਂਜੀ ਹਾਂਜੀ।
ਜਿੱਦਾਂ ਚਾਰ ਇੰਚੀ ਬੋਰ ਤਾਂ ਨਾ ਇਹ, ਫਿਰ ਮੋਟਰ ਪਤਲਾ ਢਾਈ ਦੀ ਪਾਉਣੀ ਪਊ ਤੁਹਾਨੂੰ।
ਹੂੰ। ਅੱਛਾ।
ਹੂੰ।
ਹੂੰ।
ਰੇਤਾ ਮਾਰਨ ਨੂੰ ਹਟਾ ਦਾਂਗੇ।
ਹੂੰ
ਹੁਣ ਕਿਹੜੇ ਪਈ ਮੋਟੀ ਲੈਣੀ ਪਈ?
ਹੂੰ।
ਤਾਰ ਬਾਈ, ਤਾਰ ਦੇ ਮੜੀ, ਤਾਰ ਦੇ।
ਮੋਟਰ ਬਈ ਮੋਟਰ ਲੈਣੀ ਫਿਰ ਮਹੀਨਾ ਕੋਈ ਮੋਟਰ
ਆ ਤਾਰ ਦੇ।
ਤਾਰ ਬ- ਖਿੱਚੀ, ਹੌਲੀ ਖਿੱਚੀ ਹਣੀ, ਹੌਲੀ ਖੜ ਜਾ, ਖੜਾ ਵਾਲੀ ਕੈਮਰਾ।
ਹੁਣ ਇਹਦੇ ਵਿੱਚ ਲਾਉਣਾ ਪਊ ਫਿਰ, ਵਿੱਚ ਪਤਲੇ ਡਾਏ ਦੀ ਪਊ ਫਿਰ, ਹੈ ਕਿ ਨਹੀਂ?
ਹਾਂਜੀ।
ਪਤਲੇ ਡਾਏ ਦੀ ਕਿ ਮੋਟਰ ਨਾ ਅਸੀਂ ਹੁਣ ਜਮਾ।
ਪਾਣੀ ਦੇ ਵੇਲੇ ਇੱਕ ਸੌ ਸੰਤਾਲੀ ਹੈ, ਦੋ ਸੌ ਤੇ ਪਾਣੀ ਤੋੜਦੀ ਤੀ ਇਹ।
ਹਾਂ, ਨਾ ਪਾਣੀ ਨਹੀਂ ਤੋੜਿਆ ਸੀ, ਘਟ ਗਿਆ ਸੀ।
ਯਾਰ ਮਹੀਨਾ ਮਹੀਨਾ ਵੀ ਨਹੀਂ ਮਤਲਬ ਮੋਟਰ ਲਈ ਸੀ।
ਪਹਿਲਾਂ ਇੱਕ ਸੌ ਅੱਸੀ ਕਿਤੇ ਪਾਣੀ ਤੋਂ ਘ- ਘਟਣ ਲੱਗ ਗਿਆ ਸੀਗਾ। ਉਹ ਮੋਟਰ ਪੁਰਾਣੀ ਤੀ ਡੇਢ ਦੀ,
ਹੂੰ।
ਫਿਰ ਅਸੀਂ ਇਹ ਪਾਤੀ।
ਝੂਟਾ ਮਾਰ ਗਿਆ ਡਰਾਈਵਰੀ ਗਏ ਡਰਾਈਵਰੀ।
ਹਾਂ।
ਚਾ ਜਾ ਕੇ ਤੁਸੀਂ ਲੰਘ ਲੈ ਕੇ ਰਮ ਔਖੀ ਪਈ ਆ ਇਹ।
ਹਾਂ, ਮੋਟਰ ਅੜਦੀ ਆ ਉੱਥੇ।
ਸਾਗਟ ਬਿੰਗਾ ਲੱਗਿਆ ਹੋਇਆ ਜੀ ਉਹ।
ਹਾਂ।
ਸਾਗਟ ਲੱਗਿਆ ਹੋਇਆ ਉਹ।
ਨਹੀਂ ਤਾਂ ਅਸੀਂ ਫਰਕ ਪਿਆ ਫਿਰ।
ਹੁਣ ਤਾਂ ਇਹ ਰੇਤਾ ਪੂਰਾ ਦਿੰਦੀ ਸੀਗੀ, ਸਾਰੇ ਪਾਈਪਾਂ 'ਚ ਵੀ ਰੇਤਾ ਆਉਂਦਾ ਜਦੋਂ ਚੱਲਦੀ ਸੀ।
ਬਹੁਤ ਟੁੱਟ ਗਿਆ। ਨਹੀਂ, ਉੱਥੇ ਫਿਰ ਰੇਤਾ ਤਾਂ ਆਊਗੀ।
ਚਾਰ ਸੌ ਖਨੀ ਤੀਹ ਆ ਖਨੀ ਚਾਰ ਸੌ ਇੱਥੇ ਜਿਹਾ ਬਸ।
ਤਾਰ ਦੇ।
ਨੇੜੇ ਜਾਂਦਾ ਮੁੰਡਾ।
ਧਰ ਦੇ ਅੜੀ, ਉਹਨੂੰ ਕਹੇ ਖੜ ਜਾ ਇੱਕ ਮਿੰਟ। ਕਿੰਨੀ ਹੋ ਗਈ ਹੈ ਲੱਗਦਾ ਕੁਛ? ਚਲੋ ਜਾਣ ਦੇ।
ਚਾਰ ਸੌ ਤੀਹ ਦੇ ਲਗਭਗ ਆ ਮੇਰੇ ਏਰੀਏ 'ਚ ਤਾਂ।
ਕੋਈ ਨਾ ਪਤਾ ਇਹ ਵੀ ਫੈਂਟਰ ਵੀ ਨਾ ਭਰ ਗਿਆ ਹੋਵੇ ਥੱਲੇ ਉਹਦੇ ਕਰਕੇ। ਉੱਪਰ ਕਰੀ, ਉੱਪਰ ਕਰ, ਉੱਪਰ।
ਆ ਫਿਰ ਉੱਪਰ ਕਰੀ ਥੋੜਾ ਨਹੀਂ।
ਥੱਲੇ ਕਰ। ਕਿੰਨਾ ਹੋ ਗਿਆ ਦੇਖੀ? ਤਿੰਨ ਸੌ ਗਿਆਰਾਂ ਤੋਂ ਫੈਂਟਰ ਸ਼ੁਰੂ ਹੈ ਜੀ। ਚਲੋ ਬਾਈ, ਸਾਢੇ ਕੁ ਤਿੰਨ ਸੌ ਹੋ ਗਿਆ।
ਜਾਂ ਫਿਰ ਸਾਢੇ ਤਿੰਨ ਸੌ ਵਾਲਾ ਹੁੰਦਾ ਮੈਂ।
ਚਲੋ।
ਐਂਟਰ ਤਾਂ ਫਿਰ ਵੀਹ ਕੁ ਫੁੱਟ ਹੋਊ।
ਦੇਖਦੇ ਹਾਂ। ਚਲੋ ਹੌਲੀ ਚੱਲ ਬਸ। ਕਿੰਨਾ ਹੋ ਗਿਆ? ਤਿੰਨ ਸੌ ਗਿਆਰਾਂ ਤੋਂ ਫੈਂਟਰ ਸਟਾਰਟ ਹੋਈ ਇਹਦਾ।
ਆ ਗਿਆ। ਸੋ ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਆਪਣਾ ਕੈਮਰਾ ਬਚ ਚੁੱਕਿਆ ਹੈਗਾ ਜੀ, ਤੇ ਆਪਣੀ ਤਾਰ ਤੂਰ ਆਪਣੇ ਇਕੱਠੀ ਕਰ ਲਈ ਸੀਗੀ ਤੇ ਕੱਢ ਲਿਆ ਸੀ ਆਪਣਾ ਕੈਮਰਾ ਆਪਣੇ ਬਾਹਰੇ ਤੇ ਕਰ ਲਿਆ ਸੀ ਆ ਬੋਰ ਚੈੱਕ। ਤੇ ਹੁਣ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ, ਪੁੱਛਦੇ ਆ ਵੀ ਬੋਰ ਦੇ ਵਿੱਚ ਕੀ ਪ੍ਰੋਬਲਮ ਆ ਤੇ ਕੀ ਆਪਾਂ ਇਹਦਾ ਕੀ ਹੱਲ ਕਰਾਂਗੇ। ਆਜੋ ਜੀ, ਤੁਹਾਡੀ ਮਿਸਤਰੀ ਨਾਲ ਗੱਲ ਕਰਾਉਣੇ ਆ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਦੀ ਬਡਰੁੱਖਾਂ ਜੀ ਅੱਜ।
ਹਾਂਜੀ।
ਅਸੀਂ ਬੋਰ ਚੈੱਕ ਕੀਤਾ ਜੀ ਅੱਜ।
ਹਾਂਜੀ।
ਤੇ ਜਿਹੜਾ ਕਿ ਚਾਰ ਇੰਚੀ ਬੋਰ ਸੀਗਾ, ਰੇਤਾ ਮਾਰਦਾ ਸੀਗਾ ਤੇ ਡਲੀਆਂ ਹੀ ਮਾਰਦਾ ਸੀ ਬਰੀਕ ਬਰੀਕ, ਇਹਨਾਂ ਦੇ ਬਾਈਆਂ ਦੇ ਦੱਸਣ ਦੇ ਅਨੁਸਾਰ।
ਹਾਂਜੀ।
ਤੇ ਪਾਣੀ ਲੈਵਲ ਇੱਕ ਸੌ ਸੰਤਾਲੀ ਦੇ ਆ, ਇੱਕ ਸੌ ਪਚਾਸੀ ਤੋਂ ਇਹ ਟੁੱਟਿਆ ਹੋਇਆ ਜੀ ਬੋਰ। ਤੇ ਗਲੀ ਇਹਦੇ ਵਿੱਚ।
ਠੀਕ ਹੈ ਜੀ। ਹਾਂਜੀ।
ਤੇ ਤਿੰਨ ਸੌ ਗਿਆਰਾਂ ਤੋਂ ਤਿੰਨ ਸੌ ਅਠਾਰਾਂ ਤੱਕ ਇਹ ਆਪਣਾ ਜਿਹੜਾ ਤਿੰਨ ਫੁੱਟ ਫੈਂਟਰ ਹੈਗਾ, ਇਹਦੇ ਬਾਕੀ ਬੋਰ ਭਰਿਆ ਹੋਇਆ।
ਹਾਂਜੀ।
ਕੋਈ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ।
ਠੀਕ ਹੈ ਜੀ।
ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਅਨਮੋਲ ਤੇ ਜ਼ਿਲ੍ਹਾ ਸੰਗਰੂਰ ਆ, ਤੇ ਮੋਬਾਈਲ ਨੰਬਰ ਹੈ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਮੋਬਾਈਲ ਠੀਕ ਹੈ।
ਧੰਨਵਾਦ ਜੀ।